ਹਾਂਜੀ, ਕਿੱਦਾਂ ਠੀਕ ਠਾਕ ਹੋ ਸਾਰੇ? ਠੀਕ ਠਾਕ ਹੀ ਹੋਵੋਗੇ। ਸੋ ਅੱਜ ਦੀ ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ 2025 ਤੇ 26 ਦਾ ਬਜਟ ਜੋ ਰੱਖਿਆ ਹੋਇਆ ਸੀਗਾ, ਉਹ ਬਹੁਤੇ ਭਰਾਵਾਂ ਨੇ ਕਿਹਾ ਸੀਗਾ ਕਿ ਇਹ ਬਜਟ ਪਾਸ ਨਹੀਂ ਹੋਣਾ, ਇਲੈਕਸ਼ਨ ਜੋ ਦੁਬਾਰਾ ਤੋਂ ਰੱਖੇ ਜਾਣੇ ਨੇ। ਸੋ ਇਹ ਬਜਟ ਹੋ ਗਿਆ ਪਾਸ। ਇਹਦੇ ਵਿੱਚ ਮੇਨ ਟਾਰਗੇਟ ਸਿਰਫ ਇੱਕ ਟਰੱਕ ਜੋ ਕੰਪਨੀਆਂ ਨੇ ਕਾਰਪੋਰੇਸ਼ਨ 'ਤੇ ਪੈਸਾ ਬਚਾਉਂਦੀਆਂ ਨੇ, ਉਹਨਾਂ ਦੇ ਖਿਲਾਫ ਵੀ ਰੱਖਿਆ ਗਿਆ ਸੀਗਾ। ਹੁਣ ਇਹ CRA ਨੂੰ ਸੌਂਪ ਦਿੱਤਾ ਜਾਣਾ ਸਾਰਾ ਸਿਸਟਮ। ਸੋ ਜੇਕਰ ਤੁਸੀਂ ਕਾਰਪੋਰੇਸ਼ਨ 'ਤੇ ਕੰਮ ਕਰਦੇ ਹੋ, ਥੋੜ੍ਹਾ ਟਾਈਮ ਤੁਸੀਂ ਕੰਮ ਕਰੋ, ਪਰ ਇਹ ਬਹੁਤ ਜਲਦੀ ਕਾਰਪੋਰੇਸ਼ਨ ਬੰਦ ਹੋ ਜਾਣੀ ਹੈ, ਕਿਉਂਕਿ ਸਰਕਾਰ ਨੂੰ ਲੱਗਦਾ ਹੈ ਕਿ ਉਹਨਾਂ ਦਾ ਪੈਸਾ ਇਸ ਟਾਈਮ ਚੋਰੀ ਹੋ ਰਿਹਾ। ਸੋ ਸਰਕਾਰ ਦਾ ਪੈਸਾ ਇਹ ਚਾਹੁੰਦੇ ਨੇ ਕਿ ਅਸੀਂ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਪੇਰੋਲ 'ਤੇ ਕਰ ਦਈਏ ਅਤੇ ਇਹ ਡਰਾਈਵਰ ਕਾਰਪੋਰੇਸ਼ਨ 'ਤੇ ਕੰਮ ਨਹੀਂ ਕਰ ਸਕਦੇ। ਤੁਹਾਡੇ ਹਿਸਾਬ ਨਾਲ ਕੀ ਲੱਗਦਾ ਤੁਹਾਨੂੰ ਕਿ ਹੁਣ ਜੋ ਹਾਲਾਤ Trucking ਦੇ ਹੈਗੇ ਨੇ, ਇਸ ਤੋਂ ਵੀ ਮਾੜੇ ਹੋ ਸਕਦੇ ਨੇ ਜਾਂ ਕੁਝ ਕੁ ਫਰਕ ਪੈ ਸਕਦਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਰਹੀ ਗੱਲ ਇਹ ਕਿ ਹੁਣ ਸਰਕਾਰਾਂ ਬਹੁਤ ਸਖਤਾਈ ਦੇ ਨਾਲ ਪੇਸ਼ ਹੋ ਰਹੀਆਂ ਨੇ ਸਾਰਿਆਂ ਸਾਹਮਣੇ, ਅਤੇ ਜੇਕਰ ਤੁਸੀਂ ਕੋਈ ਵੀ ਗਲਤੀ ਕਰਦੇ ਹੋ ਤਾਂ ਤੁਹਾਡੇ ਇਹ ਲਈ ਸਹੀ ਨਹੀਂ ਹੈਗਾ। ਤੁਸੀਂ ਬੜੇ ਹੀ ਧਿਆਨ ਨਾਲ ਕੰਮਕਾਰ ਆਪਦਾ ਕਰਨਾ ਹੈ, ਕਿਉਂਕਿ ਹੁਣ ਸਰਕਾਰਾਂ ਦਾ ਇੱਕੋ ਇੱਕ ਟਾਰਗੇਟ ਹੈ ਕਿ ਇੱਥੋਂ ਦੇ ਜੋ ਸਿਸਟਮ ਨੂੰ ਪਹਿਲਾਂ ਖਰਾਬ ਕੀਤਾ ਗਿਆ ਉਹਨੂੰ ਸਹੀ ਕਰੀਏ। ਸੋ ਤੀਜੀ ਗੱਲ ਮੇਰੀ ਨੋਟ ਰੱਖਿਓ ਸਾਰੇ ਜਣੇ, ਜਦੋਂ ਵੀ ਤੁਹਾਨੂੰ ਕਿਤੇ ਕੋਈ ਵੀ ਪੁੱਛਦਾ ਹੈ ਤੁਸੀਂ ਪੇਰੋਲ 'ਤੇ ਜਾਂ ਕਾਰਪੋਰੇਸ਼ਨ 'ਤੇ ਕੰਮ ਕਰਦੇ ਹੋ, ਉਹਨਾਂ ਨੂੰ ਹਮੇਸ਼ਾ ਸੱਚ ਦੱਸਿਓ, ਕਿਉਂਕਿ ਉਹਨਾਂ ਦੇ ਕੋਲ ਤੁਹਾਡਾ ਸਾਰਾ ਡਾਟਾ ਹੁਣ ਹੋਊਗਾ, ਕਿਉਂਕਿ ਇਹ ਸਾਰਾ ਕੇਸ ਪਹਿਲਾਂ ਵੀ ਦੱਸਿਆ ਗਿਆ ਕਿ ਇਹ CRA ਨੂੰ ਸੰਭਾਉਣਾ ਚਾਹੁੰਦੇ ਨੇ ਅਤੇ CRA ਕੋਲ ਆਪਣਾ ਸਾਰਾ A to Z data ਹੁੰਦਾ ਹੈ। ਸੋ ਜੇਕਰ ਤੁਸੀਂ ਪੇਰੋਲ 'ਤੇ ਕੰਮ ਕਰਨਾ ਚਾਹੁੰਦੇ ਹੋ, ਜਲਦੀ ਤੋਂ ਜਲਦੀ ਕੰਮ ਲੱਭ ਲਓ, ਕਿਉਂਕਿ ਜਦਾਂ ਹੀ ਇਹ ਕਾਰਪੋਰੇਸ਼ਨ ਬੰਦ ਹੋ ਜਾਣੀ ਹੈ, ਕਿਉਂਕਿ ਬੇਰੁਜ਼ਗਾਰ ਹੋ ਜਾਣੇ ਨੇ ਡਰਾਈਵਰ, ਕਿਸੇ ਨੂੰ ਕੰਮ ਨਹੀਂ ਮਿਲਣਾ, ਕੋਈ $20 'ਤੇ ਨਹੀਂ ਕਰਨਾ ਚਾਹੂਗਾ ਕੰਮ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ $20 'ਤੇ ਕੰਮ ਤਾਂ ਤੁਸੀਂ ਕਰ ਸਕਦੇ ਹੋ, ਕਿਸੇ ਨੂੰ ਕੋਈ ਬੰਦਸ਼ ਨਹੀਂ ਕਿ ਉਹ ਕਰ ਨਹੀਂ ਸਕਦਾ, ਕਿਉਂਕਿ ਬਹੁਤੇ ਕੰਪਨੀਆਂ ਦਾ ਹੁਣ ਕਾਰਪੋਰੇਸ਼ਨ 'ਤੇ ਚੱਲੀ ਜਾਂਦਾ ਸੀਗਾ। ਜਿੱਦਾਂ ਹੀ ਉਹ ਪੇਰੋਲ 'ਤੇ ਆਉਣਗੀਆਂ, ਉਹ ਐਡਾ ਬੜਾ ਸਿਸਟਮ ਤਾਮਜਾਮ ਨਹੀਂ ਚੱਕ ਸਕਦੀਆਂ ਅਤੇ ਉਹਨਾਂ ਨੂੰ ਕੁਝ ਨਾ ਕੁਝ ਆਪਦਾ ਦੇਖਣਾ ਪੈਣਾ ਅਤੇ ਡਰਾਈਵਰਾਂ ਨੂੰ ਬੇਰੁਜ਼ਗਾਰੀ ਦੇ ਵੱਲ ਥੋੜ੍ਹਾ ਜਿਹਾ ਜਾਣਾ ਪੈਣਾ। ਸੋ ਕੰਮਕਾਰ ਤੁਹਾਡੇ ਛੁੱਟ ਸਕਦੇ ਨੇ। ਅਤੇ ਬਾਕੀ ਰਹੀ ਗੱਲ, ਇਹ ਬਹੁਤਾ ਜਲਦੀ ਨਹੀਂ ਹੁੰਦਾ ਹੈਗਾ, ਇਹਦੇ ਉੱਤੇ ਐਕਸ਼ਨ ਲਿਆ ਜਾਊਗਾ, ਸਾਰਾ ਕੁਝ ਹੋਊਗਾ ਹੌਲੀ ਹੌਲੀ। ਸੋ ਜਿੱਦਾਂ ਹੀ ਹੁੰਦਾ, ਪਰ ਇੰਨੀ ਗਰੰਟੀ ਹੈ ਕਿ ਤੁਸੀਂ ਸਾਰੇ ਜਣੇ ਪੇਰੋਲ 'ਤੇ ਹੋ ਜਾਓਗੇ। ਇਹ ਸਦਾ ਨਹੀਂ ਚੱਲਦੇ ਹੁੰਦੇ ਜਿਹੜੇ ਘਪਲੇ ਇਸ ਟਾਈਮ ਚੱਲੀ ਜਾਂਦੇ ਨੇ। ਸੋ ਗੌਰਮੈਂਟ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਟੈਕਸ ਚੋਰੀ ਕਰ ਰਹੇ ਨੇ, ਅਸੀਂ ਉਹਨਾਂ ਨੂੰ ਟੈਕਸ ਨਹੀਂ ਚੋਰੀ ਕਰਨ ਦੇਣਾ। ਸੋ ਇਹ ਚੀਜ਼ਾਂ ਹੈਗੀਆਂ ਵੀ ਗਲਤ ਨੇ, ਪਰ ਹੁਣ ਤੁਸੀਂ ਸਾਰੇ ਡਰਾਈਵਰ ਜਿੰਨੇ ਵੀ ਹੈਗੇ ਹੋ, ਤੁਹਾਨੂੰ ਇਕੱਠੇ ਹੋ ਕੇ ਇੱਕ ਮੀਟਿੰਗ ਕਰਕੇ, ਇਹ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਇਕੱਠੇ ਹੋ ਕੇ ਧਰਨਾ ਲਾਓ, ਧਰਨਾ ਧੁਰਨਾ ਲਾਉਣਾ ਗਲਤ ਗੱਲਾਂ ਨੇ। ਸੋ ਮੀਟਿੰਗ ਕਰਕੇ ਆਪਦਾ ਪੇ ਰੇਟ ਫਿਕਸ ਕਰਵਾਉਣਾ ਪੈਣਾ ਕਿ ਸਾਡਾ ਪੇ ਰੇਟ ਇੰਨਾ ਰੱਖੋ, ਕਿਉਂਕਿ ਤੁਹਾਨੂੰ ਕੰਪਨੀਆਂ ਨੇ 20-21 ਡਾਲਰ ਤੋਂ ਵੱਧ ਕੋਈ ਠਿਆਨੀ ਨਹੀਂ ਦੇਣੀ ਹੈਗੀ, ਨਾ ਹੀ ਤੁਹਾਨੂੰ ਕਿਸੇ ਨੇ ਪੁੱਛਣਾ। ਸੋ ਜਿੱਦਾਂ ਹੀ ਸਰਕਾਰ ਤੁਹਾਡੇ ਲਈ ਕੁਝ ਸੋਚਦੀ ਹੈ ਤਾਂ ਤੁਸੀਂ ਵੀ ਆਪਦਾ ਉਹਨਾਂ ਨੂੰ ਸੁਝਾਅ ਦੇ ਸਕਦੇ ਹੋ ਕਿ ਸਾਨੂੰ ਕਿਸੇ ਨੇ ਬਾਅਦ 'ਚੋਂ ਕੋਈ ਡਾਲਰ ਨਹੀਂ ਦੇਣੇ ਹੈਗੇ, ਤੁਸੀਂ ਸਾਡੀ ਪੇ ਰੇਟ ਫਿਕਸ ਕਰੋ ਅਤੇ ਇੰਨੀ ਹੋਣੀ ਚਾਹੀਦੀ ਹੈ ਅਤੇ ਸਾਨੂੰ ਸਾਰੇ ਬੈਨੀਫਿਟ ਮਿਲਣੇ ਚਾਹੀਦੇ ਨੇ। ਕਿਉਂਕਿ ਇਸ ਟਾਈਮ ਕਈ ਬੰਦੇ ਪੇਰੋਲ 'ਤੇ ਕੰਮ ਕਰ ਵੀ ਰਹੇ ਨੇ, ਪਰ ਉਹਨਾਂ ਨੂੰ ਬੈਨੀਫਿਟ ਜਾਂ ਹੋਰ ਕਈ ਸਹੂਲਤਾਂ ਜੋ ਮਿਲਦੀਆਂ ਨੇ ਉਹ ਨਹੀਂ ਮਿਲ ਰਹੀਆਂ। ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਕਿ ਗੌਰਮੈਂਟ ਤੁਹਾਡੀ ਹੈਲਪ ਕਰੂਗੀ? 100%, ਕਿਉਂਕਿ ਉਹ ਤੁਹਾਡੇ ਭਲੇ ਲਈ ਹੀ ਇਹ ਐਕਸ਼ਨ ਚੱਕ ਰਹੇ ਨੇ। ਕਿਉਂਕਿ ਜਿਨ੍ਹਾਂ ਲੋਕਾਂ ਦੇ ਕੰਪਨੀਆਂ ਦੇ ਵਿੱਚ ਪੈਸੇ ਮਰ ਜਾਂਦੇ ਸੀਗੇ ਅਤੇ ਜਿਨ੍ਹਾਂ ਨਾਲ ਧੱਕਾ ਹੁੰਦਾ ਸੀ, ਉਹ ਸਿਸਟਮ ਫਿਰ ਨਹੀਂ ਚੱਲਣਾ ਹੈਗਾ। ਤੁਸੀਂ ਪ੍ਰੋਪਰ ਤੁਹਾਡੀ ਇੰਸ਼ੋਰੈਂਸ ਹੋਊਗੀ, ਜੇਕਰ ਤੁਹਾਡੇ ਕੋਈ ਕੰਮ ਤੋਂ ਸੱਟ ਫੇਟ ਵੱਜਦੀ ਹੈ ਤਾਂ ਤੁਹਾਨੂੰ ਛੁੱਟੀ ਦੇ ਵੀ ਪੈਸੇ ਮਿਲਣੇ ਨੇ, ਸਾਰਾ A to Z ਮਤਲਬ ਪ੍ਰੋਪਰ ਜੈਨੂਅਨ ਕੰਮ ਚੱਲਣਾ। ਸੋ ਮੇਰੇ ਹਿਸਾਬ ਨਾਲ ਮੈਂ ਇਸ ਸਿਸਟਮ ਦੇ ਹੱਕ ਦੇ ਵਿੱਚ ਹੈਗਾ ਕਿ ਆਪਾਂ ਪੇਰੋਲ 'ਤੇ ਕੰਮ ਕਰੀਏ, ਕਿਉਂਕਿ ਠੀਕ ਆ, ਮੰਨਿਆ ਆਪਣੇ ਚਾਰ ਪੈਸੇ ਘੱਟ ਬਣਨਗੇ, ਪਰ ਆਪਾਂ ਨੂੰ ਸਕੂਨ ਹੋਊਗਾ, ਫੈਮਿਲੀ ਟਾਈਮ ਹੋਊਗਾ ਅਤੇ ਆਪਾਂ ਨੂੰ ਛੁੱਟੀਆਂ ਪੇਡ ਹੋਣਗੀਆਂ, ਆਪਾਂ ਨੂੰ ਬੈਨੀਫਿਟ ਮਿਲਣਗੇ, ਆਪਾਂ ਨੂੰ ਐਂਡ 'ਤੇ ਵਕੇਸ਼ਨ ਮਿਲੂਗੀ, ਸਾਰਾ ਕੁਝ ਮਿਲੂਗਾ। ਸੋ ਆਪਾਂ ਇੱਕ ਇਹ ਜੂਨ ਸੁਧਾਰੀ ਜਾਣੀ ਆ ਡਰਾਈਵਰਾਂ ਦੀ। ਇਹ ਤੁਹਾਨੂੰ ਥੋੜ੍ਹੇ ਜਿਹੇ ਟਾਈਮ ਇੱਦਾਂ ਲੱਗੂਗਾ ਕਿ ਨਹੀਂ, ਅਸੀਂ ਕਾਰਪੋਰੇਸ਼ਨ 'ਤੇ ਵਧੀਆ ਪੈਸੇ ਬਣਾਉਂਦੇ ਸੀ, ਨਹੀਂ ਉਹ ਗਲਤ ਸੀ। ਤੁਸੀਂ ਪੇਰੋਲ 'ਤੇ ਬਹੁਤ ਵਧੀਆ ਜ਼ਿੰਦਗੀ ਆਪਦੀ ਜਿਉਂਗੇ। ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ ਵੀਡੀਓ ਉਹਨਾਂ ਡਰਾਈਵਰਾਂ ਨਾਲ ਜਿਹੜੇ ਪੇਰੋਲ 'ਤੇ ਕੰਮ ਕਰਨਾ ਚਾਹੁੰਦੇ ਨੇ।